ਅੱਜ ਸਮਾਜ ਸੇਵੀ ਰਿਤੇਸ਼, ਜੋ ਮੰਨਤ ਗਰੁੱਪ ਦੇ MD ਨੇ, ਉਹਨਾਂ ਦੀ ਪੂਰੀ ਟੀਮ ਦੇ ਵੱਲੋਂ ਤਕਰੀਬਨ 200 ਦੇ ਕਰੀਬ ਬੈੱਡ ਸ਼ੀਟਾਂ ਜਿਹੜੀਆਂ ਨੇ ਖਰੜ ਸਿਵਲ ਹਸਪਤਾਲ ਨੂੰ ਦਾਨ ਦਿੱਤੀਆਂ ਗਈਆਂ ਨੇ। ਇਸ ਮੌਕੇ ਆਮ ਆਦਮੀ ਪਾਰਟੀ ਤੋਂ ਜੇਤੂ MC Ram ਸਰੂਪ ਵੀ ਇਸ ਸਮੇਂ ਹਾਜ਼ਰ ਨੇ। ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਹੀ ਖਰੜ ਸਿਵਲ ਹਸਪਤਾਲ ਦੇ ਵਿੱਚ ਤੇ SMO Parminder ਜੀ ਕੀ ਕਹਿੰਦੇ ਨੇ, ਉਹ ਵੀ ਤੁਹਾਨੂੰ ਸੁਣਾਵਾਂਗੇ। ਰਿਤੇਸ਼ ਕੀ ਕਹਿੰਦਾ ਏ, ਜੋ MD ਮੰਨਤ ਗਰੁੱਪ ਦਾ ਏ, ਤੇ MC Ram ਸਰੂਪ ਕੀ ਕਹਿੰਦਾ, ਉਹ ਵੀ ਤੁਹਾਨੂੰ ਸੁਣਾਵਾਂਗੇ। ਸਭ ਤੋਂ ਪਹਿਲਾਂ ਦੇਖੋ ਇਹ ਲਾਈਵ ਤਸਵੀਰਾਂ।
ਸਭ ਤੋਂ ਪਹਿਲਾਂ ਤਾਂ ਮੈਂ ਰਾਮ ਸਰੂਪ ਜੀ, ਆਪਣੇ ਜਿਹੜੇ ਲੋਕਲ MC ਤੇ ਮੰਨਤ ਦੇ ਗਰੁੱਪ ਦੇ ਚੇਅਰਮੈਨ ਰਿਤੇਸ਼ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਤੇ ਰਾਮ ਸਰੂਪ ਜੀ ਅਕਸਰ ਹੀ ਸਾਡੇ ਹਸਪਤਾਲ ਦੀ ਬਹੁਤ ਸੇਵਾ ਕਰਦੇ ਹਨ। ਜਦੋਂ ਵੀ ਕੋਈ ਡੋਨੇਸ਼ਨ ਕਿਸੇ ਸੰਸਥਾ ਨੇ ਦੇਣੀ ਹੁੰਦੀ ਹੈ, ਮੇਰੇ ਕੋਲ ਜ਼ਰੂਰ ਆਉਂਦੇ ਹਨ ਵੀ ਤੁਹਾਡੀ ਕੀ ਰਿਕੁਆਇਰਮੈਂਟ ਹੈ, ਜੇ ਅਸੀਂ ਤੁਹਾਨੂੰ ਕੋਈ ਹਸਪਤਾਲ ਦਾ ਕੀ ਸਮਾਨ ਡੋਨੇਟ ਕਰਾ ਸਕਦੇ ਹਾਂ। ਫਿਰ ਅਸੀਂ ਇਹਨਾਂ ਨੂੰ ਕਿਹਾ ਵੀ ਸਰ, ਡੋਨੇਸ਼ਨ ਅੱਗੇ ਵੀ ਕਾਫੀ ਕਰਦੇ ਰਹਿੰਦੇ ਨੇ, ਪਿਛਲੀ ਵਾਰੀ ਮਸ਼ੀਨਾਂ ਵੀ ਦੇ ਕੇ ਗਏ ਨੇ ECG ਵਗੈਰਾ ਦੀਆਂ। ਤੇ ਮੈਂ ਐਤਕੀਂ ਕਿਹਾ ਕਿ ਸਾਨੂੰ ਬੈੱਡ ਸ਼ੀਟਾਂ ਦੇ ਦਿਓ, ਬੈੱਡ ਸ਼ੀਟਾਂ ਦੀ ਸਾਨੂੰ ਲੋੜ ਹੈ। ਫਿਰ ਇਹਨਾਂ ਨੂੰ ਪੁੱਛਿਆ ਵੀ ਕਿੰਨੀਆਂ, ਮੈਂ ਕਿਹਾ ਘੱਟੋ ਘੱਟ 200 ਬੈੱਡ ਸ਼ੀਟਾਂ ਦੇ ਦਿਓ, ਕਿਉਂਕਿ ਸਾਡੇ ਕੋਲ 100 ਬੈੱਡਡ ਦਾ ਹਸਪੀਟਲ ਹੈ ਤੇ ਉਹਦੇ ਲਈ ਸਾਨੂੰ ਬੈੱਡ ਸ਼ੀਟਾਂ ਤਾਂ ਹੈ, ਸਾਡੇ ਕੋਲ ਹੈ ਵੀ ਹੈ, ਸਪਲਾਈ ਵੀ ਆਉਂਦੀ ਹੈ, ਪਰ ਬੈੱਡ ਸ਼ੀਟਾਂ ਦੀ ਵਾਸ਼ਿੰਗ ਰੋਜ਼ ਹੁੰਦੀ ਹੈ, ਡੈਮੇਜ ਬਹੁਤ ਜਲਦੀ ਹੁੰਦੀ ਹੈ। ਫਿਰ ਇਹਨਾਂ ਨੂੰ ਮੈਂ ਡਿਮਾਂਡ ਦਿੱਤੀ ਵੀ 200 ਬੈੱਡ ਸ਼ੀਟਾਂ ਸਾਨੂੰ ਦਿੱਤੀਆਂ ਜਾਣ। ਸੋ ਅੱਜ ਉਹ ਸਾਰੇ ਮੰਨਤ ਗਰੁੱਪ ਦੇ ਮੈਂਬਰ, ਆਪਣੇ ਰਾਮ ਸਰੂਪ ਜੀ ਤੇ ਸਾਰੇ ਮੀਡੀਆ ਵਾਲੇ ਸਾਡੇ ਭਰਾ ਆਏ ਨੇ ਇਹਨੂੰ ਦੇਖਣ। ਮੈਂ ਬਹੁਤ ਬਹੁਤ ਧੰਨਵਾਦ ਹਾਂ ਵੀ ਇਹਨਾਂ ਨੇ ਹਸਪੀਟਲ ਦੀ ਸੇਵਾ ਲਈ ਇਹ ਬੈੱਡ ਸ਼ੀਟਾਂ।
ਸਰਕਾਰੀ ਹਸਪਤਾਲ ਹੈ ਜੀ ਇਹ, ਤੇ ਇਹ ਚੰਗੇ ਕੰਮ ਕਰਨੇ ਚਾਹੀਦੇ। ਸਾਨੂੰ ਤਾਂ ਜੀ ਇਹੀ ਲੱਗਿਆ ਵੀ ਇਹ ਜ਼ਰੂਰਤ ਹੈ, ਜ਼ਰੂਰਤ ਲੱਗੀ ਹੈ ਤੇ ਮੈਨੂੰ ਰਾਮ ਸਰੂਪ ਅੰਕਲ ਜੀ ਨੇ ਦੱਸਿਆ। ਇਹ ਨਾਲ ਬਹੁਤ ਸਮੇਂ ਤੋਂ ਅਸੀਂ ਜੁੜੇ ਹੋਏ ਆ ਜੀ ਤੇ ਪਰਿਵਾਰਕ ਮੈਂਬਰ ਵੀ ਹੈ, ਤੇ ਉਸ ਕਰਕੇ ਸਾਨੂੰ ਲੱਗਿਆ, ਇਹਨਾਂ ਨੇ ਕਿਹਾ ਵੀ ਇਹ ਇੱਥੇ ਜ਼ਰੂਰਤ ਹੈ, ਤਾਂ ਇਹਨਾਂ ਨੇ ਡਾਕਟਰ ਸਾਹਿਬ ਨਾਲ ਗੱਲ ਹੋਈ ਹੋਣੀ, ਤਾਂ ਮੈਨੂੰ ਲੱਗਿਆ ਵੀ ਇਹ ਜ਼ਰੂਰੀ ਹੈ, ਕੰਮ ਤਾਂ ਕਰ ਦੇਣਾ ਚਾਹੀਦਾ ਹੈ। ਤੇ ਮੈਂ ਤਾਂ ਕਹਿੰਦਾ ਸਾਰੇ ਨੂੰ, ਯੂਥ ਨੂੰ ਇਹੀ ਕਹਿੰਦਾ, ਸਾਰਾ ਯੂਥ ਸਾਡੇ ਨਾਲ ਹੀ ਜੁੜਿਆ ਹੋਇਆ, ਵੀ ਇਹੋ ਜਿਹੇ ਕੰਮ ਕਰਦੇ ਰਹਿਣਾ ਚਾਹੀਦਾ।
ਰਿਤੇਸ਼ ਜੀ, ਮੰਨਤ ਗਰੁੱਪ ਦੇ ਵੱਲੋਂ ਹੋਰ ਵੀ ਜਿਹੜੀਆਂ ਨੇ ਸਮਾਜ ਸੇਵੀ ਕੰਮ ਜਿਹੜੇ ਨੇ ਲੋਕ ਭਲਾਈ ਦੇ ਸਮੇਂ-ਸਮੇਂ ਤੇ ਕੀਤੇ ਜਾਂਦੇ ਨੇ ਜੀ, ਆਉਣ ਵਾਲੇ ਸਮੇਂ ਤੇ ਵੀ ਆਸ ਰੱਖਾਂਗੇ ਕਿ ਕਰੇ ਜਾਣਗੇ। ਕੀ ਕੀ ਕੰਮ ਜਿਹੜੇ ਨੇ ਲੋਕਾਂ ਦੇ ਭਲਾਈ ਲਈ ਕੀਤੇ ਜਾਂਦੇ ਨੇ?
ਜੀ, ਵੈਸੇ ਅਸੀਂ ਕਰੋਨਾ ਕਰਕੇ ਰੁਕ ਗਏ ਤੇ ਜੀ। ਸਾਡੇ ਯਾਨੀ ਕਿ ਅਸੀਂ ਸਾਡਾ ਗਰੁੱਪ ਸ਼ਹੀਦ ਬਾਬਾ ਦੀਪ ਸਿੰਘ ਵੀ ਹੈ ਤੇ ਉਹਦੇ ਮੈਂਬਰ ਸਾਡੇ ਆਏ ਨਹੀਂ ਹੈ ਮਨਮੋਹਨ ਮੋਹਣਾ ਜੀ। ਅਸੀਂ ਗਰੀਬ ਕੁੜੀ ਦੇ ਵਿਆਹ ਵੀ ਕਰਦੇ ਹਾਂ, ਹਰ ਸਾਲ ਕਰਦੇ ਹਾਂ ਮੰਡੀਆਂ ਵਿੱਚ, ਤੇ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ। ਤਾਂ ਕਰੋਨਾ ਕਰਕੇ ਰੁਕ ਗਏ ਸੀ ਤੇ ਉਹਦੇ ਕਰਕੇ ਸਾਨੂੰ ਨਹੀਂ ਮਿਲਿਆ। ਤੇ ਬਾਕੀ ਲੰਗਰ ਤੇ ਬਾਕੀ ਹੋਰ ਬਹੁਤ ਕੰਮ ਜਿਹੜੇ ਚੱਲਦੇ ਰਹਿੰਦੇ ਆ ਜੀ। ਚਲੋ ਬਾਕੀ ਸੇਵਾ ਕਰਨੀ ਚਾਹੀਦੀ, ਕੁਝ ਨਹੀਂ ਦੱਸ ਕੇ ਵੀ ਹੁੰਦੀ।
ਜਿਹੜੇ ਆਮ ਸਮਾਜ ਸੇਵੀ ਹੋਰ ਸੰਸਥਾ ਹੈ, ਆਮ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੀ?
ਮੈਂ ਤਾਂ ਇਹ ਕਹਿੰਦਾ ਵੀ ਦੇਖੋ, ਮੈਡੀਕਲ ਲਾਈਨ ਦਾ ਅੱਗੇ ਅੱਗੇ ਨਾ ਜਿਹੜਾ ਆ ਰਿਹਾ ਟਾਈਮ ਦੁਨੀਆ ਦਾ ਲਾ ਲਓ ਜਾਂ ਇੰਡੀਆ ਦਾ ਵੀ, 70% ਜਿਹੜਾ ਤੁਹਾਡਾ ਇਨਕਮ ਦਾ ਪੇਮੈਂਟ ਹੈ ਉਹ ਮੈਡੀਕਲ 'ਚ ਜਾ ਰਹੀ ਹੈ। ਮੈਂ ਤਾਂ ਕਹਿੰਦਾ ਚੰਗਾ ਖਾਓ ਤੇ ਚੰਗਾ ਵੀ ਪਾਓ, ਪਰ ਬਟ ਇਹੋ ਜਿਹੇ ਕੰਮ ਕਰਦੇ ਰਹੋ, ਕਿਉਂਕਿ ਜੇ ਆਪਾਂ ਬਿਮਾਰੀਆਂ ਨੇ ਸਾਨੂੰ ਘੇਰ ਲਿਆ ਜ਼ਿਆਦਾ ਤੇ ਹੈਲਥ ਕੰਨੀ ਧਿਆਨ ਦੇਣਾ ਚਾਹੀਦਾ ਹੈ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਦੀ ਬਦੌਲਤ ਕਿ ਜਿਹੜਾ ਵੀ ਕੋਈ ਸਮਾਜ ਸੇਵੀ ਕੋਈ ਇੱਦਾਂ ਦੇ ਕੰਮ ਕਰਦਾ ਤੇ ਉਹ ਲੋਕਾਂ ਵਿੱਚ ਪਬਲਿਕ 'ਚ ਜਾਂਦਾ, ਤੇ ਉਸ ਨੂੰ ਦੇਖ ਕੇ ਜਿਹੜੇ ਸਾਡੇ ਬਾਕੀ ਲੋਕ ਵੀ ਹੈ, ਜੋ ਸਮਾਜ ਸੇਵੀ ਹੈ ਜਾਂ ਜਿਹਦੇ ਕੋਲ ਜਿੰਨੀ ਕੁ ਸ਼ਰਧਾ ਹੁੰਦੀ, ਜਿੰਨੀ ਕੁ ਹਿੰਮਤ ਹੁੰਦੀ ਹੈ, ਉਹਨਾਂ ਨੂੰ ਦਾਨ ਕਰਨੇ ਦੀ ਇੱਕ ਪ੍ਰੇਰਨਾ ਮਿਲਦੀ ਹੈ। ਤੇ ਬਾਕੀ ਰਹੀ ਜਿਹੜੀ ਇਹ ਚਾਦਰਾਂ, ਇਹ ਤਾਂ ਜਿੱਦਾਂ ਕਹਿੰਦੇ ਵੀ ਕਿਉਂਕਿ ਇਹ ਸਾਡਾ ਹਸਪੀਟਲ ਸਰਕਾਰੀ ਹਸਪੀਟਲ ਹੈ, ਇੱਥੇ ਕਿਉਂਕਿ ਸਮੇਂ-ਸਮੇਂ ਦੇ ਸਿਰ ਜਿਹੜੀ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਸਾਡੀ ਕੋਸ਼ਿਸ਼ ਹੁੰਦੀ ਆ ਵੀ ਕਿਸੇ ਕਿਸੇ ਨੂੰ, ਕਿਸੇ ਸਮਾਜ ਸੇਵੀ ਨੂੰ ਕਹਿ ਕੇ ਇੱਥੇ ਜਿੰਨਾ ਕੁ ਦਾਨ ਹੋ ਸਕੇ, ਕਿਉਂਕਿ ਕਹਿੰਦੇ ਵੀ ਜਿਹੜਾ ਲੋੜਵੰਦ, ਜੇ ਲੋੜਵੰਦ ਲੋੜ ਜਗ੍ਹਾ ਸਮਾਨ ਦਿੱਤਾ ਜਾਵੇ, ਉਹ ਇੱਕ ਬਹੁਤ ਵਧੀਆ ਚੰਗਾ ਉਪਰਾਲਾ ਤੇ ਦੇਣੇ ਵਾਲੇ ਨੂੰ ਵੀ ਮਨ ਨੂੰ ਤਸੱਲੀ ਆਉਂਦੀ, ਸ਼ੁਕਰ ਆਉਂਦਾ, ਤੇ ਬਾਕੀ ਜਿੱਥੇ ਜਗ੍ਹਾ ਦਿੰਦੇ ਆ ਉਹ ਵੀ ਪ੍ਰਮਾਤਮਾ ਧੰਨਵਾਦ ਕਰਦੇ ਆ।
ਤੇ ਅੱਜ ਜਿਹੜੀ ਸਮੇਂ ਦੀ ਲੋੜ ਵੀ ਹੈ, ਕਿਉਂਕਿ ਇਲਾਜ ਬਹੁਤ ਮਹਿੰਗਾ ਹੋ ਚੁੱਕਿਆ ਹੈ, ਗਰੀਬ ਬੰਦਾ ਆਪਣਾ ਇਲਾਜ ਨਹੀਂ ਕਰਾ ਸਕਦਾ। ਹੋਰ ਜਿਹੜੀ ਸਮਾਜ ਸੇਵੀ ਸੰਸਥਾ ਹੈ ਉਹਨਾਂ ਨੂੰ ਕੀ ਅਪੀਲ ਕਰਨੀ ਚਾਹੋਗੇ ਤੁਸੀਂ?
ਦੇਖੋ, ਕਾਰਨ ਇਹ ਆ ਵੀ ਅਸੀਂ ਤਾਂ ਸਭ ਨੂੰ ਇਹੀ ਅਪੀਲ ਕਰਦੇ ਆ ਕਿ ਜਿੱਥੇ ਜ਼ਰੂਰਤਮੰਦ ਹੈ, ਜਿਹੜਾ ਲੋੜਵੰਦ ਆ, ਉੱਥੇ ਉੱਥੇ ਦਾਨ ਦਿਓ। ਜਿੱਦਾਂ ਸਾਡੇ ਹਸਪੀਟਲ ਹੈ, ਇਹਦੀ ਸਾਫ਼ ਸਫਾਈ ਦਾ ਖਾਸ ਧਿਆਨ ਰੱਖੋ। ਮੈਂ ਤਾਂ ਨਗਰ ਕੌਂਸਲ ਵੀ ਵਾਰ-ਵਾਰ ਇੱਕੋ ਗੱਲ ਕਹਿੰਦਾ ਹੁੰਦਾ, ਮੈਂ ਕਿਹਾ ਜਿਹੜੇ ਸਾਡੇ ਸਰਕਾਰੀ ਅਦਾਰੇ ਆ, ਕਿਉਂਕਿ ਉੱਥੇ ਕਈ ਜਗ੍ਹਾ ਤੇ ਅਜੇ ਤੱਕ ਜਿਹੜੀਆਂ ਦੂਜੀਆਂ ਪੋਸਟਾਂ ਅਜੇ ਨਹੀਂ ਭਰ ਹੋਈਆਂ, ਜਿੱਦਾਂ ਸਫਾਈ ਵਾਲੇ ਜਾਂ ਕੁਝ ਵੀ ਆ, ਉੱਥੇ ਆਪਾਂ ਨੂੰ ਸਾਫ਼ ਸਫਾਈ ਦਾ ਧਿਆਨ ਰੱਖਣਾ ਚਾਹੀਦਾ। ਜਿੱਦਾਂ ਸਾਡੇ ਬਿਜਲੀ ਬੋਰਡ ਆ, ਉੱਥੇ ਵੀ ਕਾਫੀ ਉਹ 'ਚ ਉੱਥੇ ਵੀ ਕੱਲ੍ਹ ਅਸੀਂ ਉਹਨਾਂ ਨੂੰ ਕਿਹਾ ਸੀ, ਉਹ ਕਹਿੰਦੇ ਸਾਡੇ ਮੱਛਰ ਦਾ ਕਾਫੀ ਆ, ਉਹਨਾਂ ਨੂੰ ਨਗਰ ਕੌਂਸਲ ਨੂੰ ਕਿਹਾ ਸੀਗਾ ਭਾਈ ਇੱਥੇ ਆਪਣਾ ਤੇ ਸਾਫ਼ ਸਫਾਈ ਕਰਕੇ, ਤੇ ਉਹ ਆਪਣੇ ਸੈਨੇਟਰੀ ਇੰਸਪੈਕਟਰ ਸਾਹਿਬ ਨੇ ਕਿਹਾ ਕੋਈ ਨਹੀਂ, ਮੈਂ ਅੱਧੇ ਬੰਦੇ ਭੇਜ ਦੂੰਗਾ। ਬਾਕੀ ਜਿੱਦਾਂ ਸਾਡਾ ਹਸਪੀਟਲ ਹੈ, ਇੱਥੇ ਅਸੀਂ ਸਮੇਂ-ਸਮੇਂ ਤੋਂ ਉੱਥੇ ਸਫਾਈ ਵਾਸਤੇ ਬੰਦੇ ਭੇਜ ਦਿੰਦੇ ਆ। ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨਾ ਸਾਫ਼ ਸੁਥਰਾ ਰਹੇ, ਮੱਖੀ ਮੱਛਰ ਤੋਂ ਰਹਿਤ ਹੋਵੇ, ਉਨਾ ਹੀ ਪਬਲਿਕ ਦੇ ਲੋਕਾਂ ਨੇ ਜੋ ਮਰੀਜ਼ ਜਾਂ ਜਿਹੜਾ ਵੀ ਸਾਡੇ ਦਫ਼ਤਰਾਂ 'ਚ ਆਉਂਦਾ ਜਾਂ ਹਸਪਤਾਲ ਆਉਂਦਾ ਤੇ ਉਹ ਬਿਮਾਰੀ ਤੋਂ ਰਹਿਤ ਹੋ ਸਕੇ, ਤੇ ਆਹੀ ਅਸੀਂ ਉਮੀਦ ਕਰਦੇ ਹਾਂ।
ਤੇ ਜਿਹੜੇ ਸਮਾਜ ਸੇਵੀ ਹੈ ਰਾਮਪੁਰ ਜੀ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ ਇਹੋ ਜਿਹੇ ਕੰਮਾਂ ਤੇ ਹੀ ਅੱਗੇ ਪਹਿਲ ਕਰਨ, ਗਰੀਬਾਂ ਦੀ ਮਦਦ ਲਈ ਅੱਗੇ ਆਉਣ ਜੀ?
ਦੇਖੋ ਜੀ, ਅਸੀਂ ਤਾਂ ਵਾਰ-ਵਾਰ ਇਹੀ ਰਿਕੁਐਸਟ ਕਰਦੇ ਹਾਂ, ਅਸੀਂ ਤਾਂ ਧੰਨਵਾਦ ਕਰਦੇ ਹਾਂ। ਅਸੀਂ ਇਸੇ ਕਰਕੇ ਅਸੀਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ, ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਮੀਡੀਆ ਦੇ ਸਾਹਮਣੇ ਕਿਸੇ ਚੀਜ਼ ਨੂੰ ਮਤਲਬ ਉਜਾਗਰ ਕੀਤਾ ਜਾਵੇ, ਤਾਂ ਜੋ ਜਿਹੜੇ ਵੀ ਸਮਾਜ ਸੇਵੀ, ਕਿਉਂਕਿ ਸਾਡੇ ਜੇ ਅਸੀਂ ਲਾਈਏ ਨਾ, ਸ਼ਹਿਰ ਦੇ ਵਿੱਚ ਸਮਾਜ ਸੇਵੀ ਬਹੁਤ ਹੈ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਬਹੁਤ ਲੋਕ ਇਦਾਂ ਦੇ ਆ ਜਿਹੜੇ ਕਈ ਜਗ੍ਹਾ ਦਾਨ ਦੇਣਾ ਚਾਹੁੰਦੇ ਆ ਔਰ ਇਹਦੇ ਨਾਲ ਉਹਨਾਂ ਨੂੰ ਪ੍ਰੇਰਨਾ ਮਿਲਦੀ ਆ। ਇੱਕ ਤੁਹਾਡੇ ਮੀਡੀਆ ਦੇ ਥਰੂ, ਤੁਹਾਡੇ ਸੂਤਰ ਦੇ ਥਰੂ ਉਹਨਾਂ ਤੱਕ ਇਹ ਗੱਲ ਪਹੁੰਚਦੀ ਆ ਕਿ ਦੇਖੋ, ਇਹਨਾਂ ਨੇ ਉੱਥੇ ਆ ਚਾਦਰਾਂ ਦਿੱਤੀਆਂ, ਕਿਸੇ ਨੇ ਮਸ਼ੀਨ ਦਿੱਤੀ, ਕਿਸੇ ਨੇ ਜੋ ਵੀ ਮਤਲਬ ਲੋੜਵੰਦ ਜਗ੍ਹਾ ਤੇ ਸਮਾਨ ਦਿੱਤਾ ਜਾ ਰਿਹਾ, ਉਹਨਾਂ ਤੋਂ ਇਹਨੂੰ ਪ੍ਰੇਰਨਾ ਮਿਲਦੀ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਉਹ ਆਉਣ ਵਾਲੇ ਸਮੇਂ ਵਿੱਚ ਜਿੱਥੇ ਜ਼ਰੂਰਤ ਹੁੰਦੀ ਹੈ, ਉੱਥੇ ਇਦਾਂ ਦੀ ਲੋੜਵੰਦ ਸਮਾਨ ਦੇਣ। ਬਹੁਤ ਉਹਨਾਂ ਦਾ ਬਹੁਤ ਧੰਨਵਾਦ।
ਹਸਪੀਟਲ ਦੇ ਜੋ ਐਸਐਮਓ ਨੇ ਪਰਮਿੰਦਰ ਜੀ, ਉਹਨਾਂ ਨੇ ਕਿਹਾ ਕਿ ਸਾਡੇ ਹਸਪੀਟਲ ਨੂੰ ਜੋ ਇਹਨਾਂ ਨੇ 200 ਦੇ ਕਰੀਬ ਬੈੱਡ ਸ਼ੀਟਾਂ ਦਿੱਤੀਆਂ ਨੇ, ਅਸੀਂ ਇਹਨਾਂ ਦਾ ਜਿਹੜਾ ਅਤੀ ਧੰਨਵਾਦ ਕਰਦੇ ਹਾਂ। ਮੰਨਤ ਗਰੁੱਪ ਦੇ ਐਮਡੀ ਨੇ, ਪੂਰੀ ਟੀਮ ਜਿਹੜੀ ਹੈ ਉਰੇ ਪਹੁੰਚੀ ਹੈ, ਕਿਉਂਕਿ ਹਸਪੀਟਲ ਦੇ ਵਿੱਚ ਜਿਹੜਾ ਹੈ ਇਹੋ ਜਿਹੇ ਦਾਨੀ ਸੱਜਣਾ ਦੇ ਨਾਲ ਜਿਹੜਾ ਹੈ ਹਸਪੀਟਲ ਚੱਲਦੇ ਨੇ। ਜਿਹੜੇ ਰਾਮ ਸਰੂਪ ਨੇ, ਉਹਨਾਂ ਨੇ ਹੋਰ ਵੀ ਸਮਾਜ ਸੇਵੀ ਸੰਸਥਾਵਾਂ ਨੂੰ, ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੇ ਗਰੀਬ ਲੋਕ ਨੇ ਉਹ ਹਸਪੀਟਲਾਂ ਦੇ ਵਿੱਚ ਆਪਣਾ ਵਧੀਆ ਇਲਾਜ ਕਰਾ ਸਕਣ, ਇਹੋ ਜਿਹੇ ਸਮਾਜ ਸੇਵੀ ਕੰਮਾਂ ਦੇ ਲਈ ਅੱਗੇ ਆਉਣਾ ਚਾਹੀਦਾ ਹੈ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।